ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਤੇ ਆਪਣੀ ਇੱਕ ਹੋਰ ਨਵੀਂ ਵੀਡੀਓ। ਇੱਧਰ ਦੇਖੋ ਪਹਿਲਾਂ ਉਹ ਮੌਂਕੀ ਪੱਗੂ ਉਹਦੇ ਵਿੱਚ ਦੇਖ ਲਓ ਕੀ ਹੋਣੀ। ਤੇ ਅੱਗ ਆਪਾਂ ਜੀ ਬਾਲ ਲਈ ਆ ਤੇ ਅੱਜ ਆਪਾਂ ਉਬਾਲਾਂਗੇ ਸੰਘਾੜੇ ਚੁੱਲ੍ਹੇ ਉੱਤੇ ਸੌਖੇ ਤਰੀਕੇ ਨਾਲ। ਲੈ ਕੇ ਆਵਾਂ ਸੰਘਾੜੇ?
ਹੂੰ।
ਤੇ ਮੈਂ ਲੈ ਕੇ ਆਈ ਸੀ ਕੱਲ, ਤਾਂ ਵਿੱਚ ਉਹਨੇ ਖਰਾਬ ਕਰਤਾ। ਇਹਨਾਂ ਨੂੰ ਧੋ ਕੇ ਤੇ ਫੇਰ ਆਪਾਂ ਰੱਖਦੇ ਹਾਂ ਉਬਲਣ ਵਾਸਤੇ। ਧੋ ਲਾਂ ਮੈਂ ਪਹਿਲਾਂ ਅੰਦਰ ਬਣਾ ਲਾ। ਇਹ ਆਪਾਂ ਪਾ ਲਿਆ ਥੋੜਾ ਜਿਹਾ ਪਾਣੀ, ਜ਼ਿਆਦਾ ਨਹੀਂ ਪਾਣੀ ਪਾਉਣਾ, ਇੰਨਾ ਨਹੀਂ ਵੀ ਇਹਨਾਂ ਨੂੰ ਡੁਬੋਣਾ ਪਊ ਐ ਨਾ, ਇੰਨਾ ਪਾਣੀ ਨਹੀਂ ਪਾਉਣ ਦੀ ਲੋੜ ਪੈਂਦੀ। ਆਪਾਂ ਪਾਤਾ ਪਾਣੀ, ਪਾ ਲਈਏ ਸੰਘਾੜੇ। ਇੱਧਰ ਦੇਖ, ਇਹਨੇ ਖਾ, ਤੂੰ ਖਾਣੀ ਸੀ ਪੱਗੀ? ਚੀਜ਼ੀ ਖਾਣੀ ਹੈ? ਉਹ ਖਾ ਲਾ, ਖਾ ਲਾ, ਚਿਕਨ ਆ। ਖਾਣੀ ਚੀਜ਼ੀ? ਚੀਜ਼ੀ ਖਾਣੀ ਆ? ਚੀਜ਼ੀ ਖਾਣੀ ਆ? ਰੁਕ ਜਾ, ਉਬਲ ਲੈਣ ਦੇ, ਫੇਰ ਦਵਾਂਗੇ ਤੈਨੂੰ। ਮਿੱਟੀ ਲਾ ਦਈਏ ਮਿੱਟੀ, ਕੁੱਕਰ ਕਾਲਾ ਹੋ ਜਾਣਾ। ਆਹ ਕੰਮ ਜ਼ਰੂਰੀ ਆ, ਉਦੋਂ ਲਾਈ ਨਹੀਂ ਸੀ ਨਾ ਪਤੀਲੀ ਨੂੰ, ਤੇ ਪਤੀਲੀ ਉਹ ਹੋ ਗਈ ਕਾਲੀ, ਮਸੀਂ ਮਾਂਜੀ। ਆਪਾਂ ਉਬਲੇ ਵੀ ਲੈ ਜਾਂਦੇ ਹਾਂ, ਆਪਾਂ ਨੂੰ ਕੀ ਪਤਾ ਉਹ ਕਿੱਦਾਂ ਉਬਾਲਦੇ ਹਨਾ, ਗੰਦੇ ਪਾਣੀ 'ਚ ਜਾਂ ਸਫਾਈ ਨਾਲ ਉਬਾਲਦੇ ਕਿ ਉੱਦਾਂ ਹੀ।
ਹੂੰ।
ਤਾਂ ਮੈਂ ਲੈ ਕੇ ਆਈ, ਮੈਂ ਕਿਹਾ ਘਰੇ ਉਬਾਲ ਕੇ ਦੇਖਾਂਗੇ। ਥੋੜੇ ਜਿਹੇ ਚੜ੍ਹਦੇ ਨਾਲੇ ਉਹ ਵਾਲੇ,
ਉਹ ਮਹਿੰਗੇ ਹੁੰਦੇ ਉਹਨਾਂ ਦੇ ਨਾਲ।
ਉਹ ਪੰਜਾਹਾਂ ਦੇ ਥੋੜੇ ਜਿਹੇ ਸੀਗੇ। ਚਲੋ ਬਟਣਾ ਇਹ ਆਪਾਂ ਰੱਖ ਲਏ, ਹੱਥ ਧੋ ਲਾਂ। ਬਸ ਥੋੜੀ ਜਿਹੀ ਇੰਨੀ ਥੋੜੀ। ਹੁਣ ਆਪਾਂ ਇਹਦੇ ਉੱਤੇ ਦੇ ਦਈਏ ਆਹ ਵਾਲਾ ਢੱਕਣ, ਆਹ ਵਾਲਾ। ਇਹਦੇ ਉੱਤੇ ਹੁਣ ਭਾਰ ਰੱਖਣਾ, ਜਿਹੜੀ ਸਟੀਮ ਹੈ ਨਾ, ਸੀਟੀ ਨਹੀਂ ਲਵਾਉਣੀ, ਉਹਦਾ ਭਾਰ ਰੱਖਣਾ ਇਹਦੇ ਉੱਤੇ, ਜਿਹੜਾ ਨਾ ਉਹ ਭਾਫ ਬੰਦ ਰਵੇ। ਆਹ ਚੱਲੂਗਾ?
ਜ਼ਿਆਦਾ ਭਾਰ ਆ।
ਨਹੀਂ ਜੀ, ਭਾਰਾ ਹੀ ਰੱਖਣਾ ਪੈਂਦਾ।
ਬਾਪੂ ਦਾ ਹੱਥ ਸਹੀ ਨਹੀਂ ਆਇਆ ਨਾ?
ਪਤਾ ਨਹੀਂ ਕੀ ਹੋਇਆ।
ਬਾਹੂਬਲੀ। ਇੱਦਾਂ ਰਹਿਣ ਦੇਣਾ ਇਹਨਾਂ ਨੂੰ, ਰੱਖ ਦਿੱਤਾ। ਆਪਾਂ ਦੇਖਦੇ ਹਾਂ ਵੀ ਕਿੰਨਾ ਟਾਈਮ ਦੇ ਵਿੱਚ ਬਣ ਜਾਂਦੇ ਆ। ਕਿੰਨਾ ਟਾਈਮ ਹੋ ਗਿਆ? ਤਿੰਨ ਛੱਤੀ ਹੋਏ ਆ। ਦੇਖਦੇ ਆ ਕਿੰਨੇ ਟਾਈਮ ਦੇ ਵਿੱਚ ਉਹ ਉਬਲ ਜਾਂਦੇ ਆ। ਇੱਧਰ ਦੇਖੋ ਸਾਡੇ, ਇੱਧਰ ਦੇਖੋ, ਇਹਨੂੰ ਕਿਸੇ ਵੀ ਬਾਜ਼ ਸੁਣਦੀ ਨਾ ਇਹਦੀ। ਚੱਲ ਉਧਰ ਚੱਲ, ਚੱਲ ਗੁੱਲੂ ਚੱਲ। ਅੱਜ ਇਹ ਬੂਟਾ ਲਾਇਆ ਮੈਂ, ਇਹ ਵਾਲਾ ਮਧੂ ਕਾਮਨੀ, ਮਧੂ ਕਾਮਨੀ ਲਾਈ ਅੱਜ ਮੈਂ। ਮਸੀਂ ਸਾਰੀ ਮਿੱਟੀ ਕੱਢ ਕੇ ਪਹਿਲਾ ਬੂਟਾ ਪੱਟਿਆ, ਉਹ ਖਰਾਬ ਹੋ ਗਿਆ ਸੀ, ਫਿਰ ਇਹਨੂੰ ਲਾਇਆ ਆਪਾਂ। ਤੇ ਆ ਇਹਨੂੰ ਛੁੱਟੀ ਅੱਜ ਜਨਾਬ ਜੀ ਨੂੰ। ਕੰਨ ਦਿਖਾ, ਸਹੀ ਆ? ਸਹੀ ਆ ਕੰਨ ਇਹਦਾ ਬਿਲਕੁਲ।
ਤਿੰਨ ਖਰੇ ਚਾਰ ਦਿਨ ਹੋ ਗਏ ਅੱਜ।
ਹਾਂ, ਇਹ ਕੰਨ ਇਦਾਂ ਹੀ ਨਹੀਂ ਜੀ, ਆਪਾਂ ਹਜੇ ਚੱਲਦੇ ਆ ਸ਼ਹੀਦੀ ਦਿਹਾੜੇ, ਤੇ ਇਸ ਕਰਕੇ ਆਪਾਂ ਖੁਸ਼ੀ ਦਾ ਕੰਮ ਜਿਹੜਾ ਉਹ ਕੋਈ ਨਹੀਂ ਕਰਨਾ ਸ਼ਹੀਦੀ ਦਿਹਾੜਿਆਂ ਕਰਕੇ। ਤੇ ਸ਼ਹੀਦੀ ਦਿਹਾੜੇ ਆ ਮਹੀਨਾ ਲੰਘ ਜਾਊਗਾ ਦਸੰਬਰ ਦਾ, ਫਿਰ ਜਨਵਰੀ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ ਤੇ ਬਾਬਾ ਜੀ ਦੇ ਕੋਲ ਸੁੱਖ ਮਨਾਵਾਂਗੇ ਵੀ ਅਠਾਰਾਂ ਸਾਲ ਦਾ ਹੋ ਗਿਆ, ਤਾਂ ਫਿਰ ਇਹਦੇ ਸੋਨੇ ਦੀ ਜਿਹੜੀ ਉਹ ਮੁੰਦਰ ਆ ਉਹ ਪਾਵਾਂਗੇ, ਤੇ ਓਨਾ ਚਿਰ ਇਹ ਹੋਈ ਹੋਈ ਪਾਊਗਾ, ਫਿਰ ਉਹ ਗੋਲਡ ਦੀ ਪਾਵਾਂਗੇ, ਹਨਾ। ਬਾਕੀ ਇਹਦੇ ਤੇ ਦੇਖਾਂਗੇ ਕਿੱਦਾਂ ਦੀ ਸਿਲੈਕਟ ਕਰਦਾ, ਛੋਟੀ ਜਿਹੀ ਉੱਦਾਂ ਦਾ ਇਰਾਦਾ ਪਾਉਣ ਦਾ, ਬਾਕੀ ਉਦੋਂ ਦੇਖਾਂਗੇ। ਆ ਦੇਖੋ ਇੱਦਾਂ ਖੜੀ ਹੋ ਜਾਂਦੀ ਇਹਨੂੰ ਇਹ ਵੀ ਬਸ ਮੇਰੇ ਮਸਾਜ ਕਰੀ ਜਾਓ, ਕਰੀ ਜਾਓ, ਕਰੀ ਜਾਓ। ਚਲੋ ਜੀ, ਦੇਖਦੇ ਆ ਕਿੰਨੇ ਟਾਈਮ ਤੱਕ ਹੋ ਜਾਂਦਾ ਇਹ, ਉਹ ਉਬਲ ਜਾਂਦੇ ਸੰਘਾੜੇ। ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਹੈ ਉਹ। ਹੁੰਦੇ ਤੇ ਗਰਮ ਆ, ਬਟ ਇਹਨਾਂ ਦਾ ਨਾ ਕੋਈ ਉਹ ਨੁਕਸਾਨ ਨਹੀਂ ਹੁੰਦਾ, ਖਾਣੇ ਚਾਹੀਦੇ ਕਹਿੰਦੇ ਸਿਆਲਾਂ ਦੇ ਵਿੱਚ। ਤੇ ਇਸ ਕਰਕੇ ਮੈਂ ਵੀ ਸ਼ੱਕਰਕੰਦੀ ਤਾਂ ਮੈਂ ਖਾਂਦੀ ਖਾਂਦੀ, ਮੈਂ ਉਬਲੇ ਹੋਏ ਹੀ ਲੈ ਆਉਂਦੀ ਹੁੰਦੀ ਸੀ। ਇਸ ਵਾਰ ਮੈਂ ਕਿਹਾ ਨਹੀਂ, ਆਪ ਉਬਾਲ ਕੇ ਦੇਖਦੇ ਹਾਂ ਆਪਾਂ। ਇੱਦਾਂ ਕਹਿੰਦੇ ਬਹੁਤ ਸੌਖੇ ਢੰਗ ਨਾਲ ਉਬਲ ਜਾਂਦੇ, ਸਾਰੇ ਨਹੀਂ ਡੁਬੋਣੇ, ਥੋੜ੍ਹਾ ਹੀ ਪਾਣੀ ਵਿੱਚ ਪਾਉਣਾ ਵੀ ਜਿਹੜਾ ਉਹ ਤਲਾ ਗਿੱਲਾ ਰਵੇ। ਤੇ ਦੇਖਦੇ ਹਾਂ। ਮੇਰੇ ਦੋ ਤਿੰਨ ਛਾਈਆਂ ਰਹਿ ਗਈਆਂ ਬਸ ਹਟਣ ਵਾਲੀਆਂ, ਇਹ ਵੀ ਹਟ ਜਾਣਗੀਆਂ। ਇਹ ਤਾਂ ਨਹੀਂ ਹਟਣਾ ਕਿਉਂਕਿ ਮੇਰਾ ਬਰਥ ਮਾਰਕ ਆ, ਇਹ ਬਚਪਨ ਤੋਂ ਹੀ ਆ ਮੇਰੇ ਇਹ ਵਾਲਾ।
A few moments later.
ਤੇ ਤਿੰਨ ਛੱਤੀ ਦੇ ਆਪਾਂ ਰੱਖੇ ਸੀ ਇਹੋ ਉਬਲਣ ਵਾਸਤੇ, ਤੇ ਹੁਣ ਹੋ ਗਿਆ ਤਿੰਨ ਚਾਰ ਪੂਰੇ ਵੱਜ ਗਏ, ਚਾਰ ਪੂਰੇ ਵੱਜ ਗਏ, ਮਤਲਬ ਕਿ ਅੱਧਾ ਘੰਟਾ ਤਕਰੀਬਨ ਹੋ ਗਿਆ ਇਹਨਾਂ ਨੂੰ।
ਚਾਰ ਚਾਰ ਵਜੇ।
ਤੇ ਆਪਾਂ ਇਹਨਾਂ ਨੂੰ ਚੈੱਕ ਕਰਦੇ ਹਾਂ, ਹੋ ਜਾਂਦੀ ਉਹ ਇੰਨੇ ਟਾਈਮ ਦੇ ਵਿੱਚ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਉਬਲਣ ਨੂੰ। ਦੇਖੀ ਇੰਨਾ ਕੁ ਪਾਣੀ ਸੁੱਕਿਆ, ਪੂਰੇ ਨਹੀਂ ਸੀ ਆਪਾਂ ਪਾਣੀ ਵਿੱਚ ਡੁਬੋਏ, ਥੋੜਾ ਜਿਹਾ ਪਾਣੀ ਰੱਖਿਆ ਸੀ। ਹੁਣ ਕੱਢ ਕੇ ਦੇਖਦੇ ਹਾਂ। ਕਲਰ ਵੀ ਕਿੱਦਾਂ ਨਾ ਨਿਕਲਦਾ ਨਹੀਂ ਉਹਦਾ ਨਾ
ਹੂੰ।
ਨਿਕਲੇ। ਇਹ ਚੀਜ਼ਾਂ ਖਾਇਆ ਕਰੋ, ਪਾਸਤਾ ਖਾਣ ਲੱਗ ਪੈਂਦਾ ਕਦੀ ਕੁਛ,
ਆ ਕਿੰਨੇ ਦਿਨਾਂ ਬਾਅਦ ਅੱਜ ਹੀ ਬਣਾਇਆ।
ਪਰ ਨਹੀਂ ਚੰਗਾ ਨਾ। ਉਹ ਦੇਖ ਲਾ ਕੀ ਬਣਿਆ ਉਹਦਾ ਵਿਚਾਰੇ ਦਾ। ਨਾ ਖਾਇਆ ਕਰੋ ਖੇਸਵਾ, ਡਰ ਹੀ ਲੱਗਦਾ ਭਰਾਵਾ। ਲੋ ਦੇਖੀਏ, ਇੱਕ ਛਿੱਲ ਕੇ ਦੇਖਦੇ ਆਪਾਂ ਇੱਕ। ਗਰਮ ਆ, ਓਹ ਬਹੁਤ ਗਰਮ ਹੈ। ਤੂੰ ਦੇਖ ਲੈ ਕਿੱਡੀ ਮੋਟੀ ਛਿੱਲ ਹੁੰਦੀ ਹੈ ਨਾ ਇਹਨਾਂ ਦੀ।
ਤਾਂ ਹੀ ਟਾਈਮ ਲੱਗਦਾ।
ਇਹ ਦੇਖ ਜਿੱਦਾਂ ਹਾਰਟ ਹੁੰਦਾ ਹਨਾ, ਹਾਰਟ ਦੀ ਹਾਰਟ ਦੀ ਸ਼ੇਪ ਹੁੰਦੀ ਹੈ ਇਹਨਾਂ ਦੀ।
ਹੂੰ।
ਖਾ ਕੇ ਦੇਖੀਏ। ਮਤਲਬ ਕਿ ਮਿੱਠੇ ਤਾਂ ਨਹੀਂ ਹੁੰਦੇ, ਪਰ ਖੋਖਲੇ ਵੀ ਨਹੀਂ ਹੁੰਦੇ, ਬਹੁਤ ਟੇਸਟੀ ਆ। ਤੁਸੀਂ ਵੀ ਇੱਦਾਂ ਹੀ ਉਬਾਲ ਕੇ ਦੇਖਿਓ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਬਹੁਤੇ ਜਾਣੇ ਆਪਾਂ ਇਸੇ ਕਰਕੇ ਨਹੀਂ ਸੰਘਾੜੇ ਲੈਂਦੇ ਵੀ ਸ਼ਾਇਦ ਉਹਨਾਂ ਨੂੰ ਉਬਾਲਣ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ, ਪਰ ਇੰਨਾ ਟਾਈਮ ਨਹੀਂ ਲੱਗਦਾ। ਤਿੰਨ ਛੱਤੀ ਤੇ ਅਸੀਂ ਰੱਖੇ ਸੀ, ਪੂਰੇ ਚਾਰ ਵਜੇ ਅਸੀਂ ਚੈੱਕ ਕਰ ਲਏ। ਸਮਝ ਲਓ ਪੱਚੀ ਮਿੰਟਾਂ ਬਾਅਦ ਚ, ਹੱਦ ਚੌਵੀ ਮਿੰਟ ਬਾਅਦ ਚ ਆਪਾਂ ਚੈੱਕ ਕਰ ਲਏ ਤਾਂ ਬਿਲਕੁਲ ਉਬਲੇ ਹੋਏ ਸੀਗੇ ਉਹ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਇੱਦਾਂ ਘਰੇ ਉਬਾਲ ਸਕਦੇ ਹਾਂ ਤੇ ਖਾ ਸਕਦੇ ਹਾਂ। ਸਿਆਲਾਂ 'ਚ ਖਾਓ ਜ਼ਰੂਰ, ਬਹੁਤ ਵਧੀਆ ਸਿਹਤ ਵਾਸਤੇ। ਲੈ ਤੂੰ ਵੀ ਟੇਸਟ ਕਰਕੇ ਦੇਖ। ਤੇਰੀ ਤਾਂ ਦਾੜ 'ਚ ਹੀ ਹਟ ਜਾਣਾ।
ਜਿੱਦਾਂ ਛੱਲੀ ਨਹੀਂ ਹੁੰਦੀ, ਉਦਾਂ ਟੇਸਟ ਆ ਇਹਨਾਂ ਦਾ।
ਕਾਹਦੇ ਵਰਗਾ ਛੱਲੀ।
ਉਬਲੀ ਹੋਈ ਜਿਹੜੀ ਹੁੰਦੀ ਆ।
ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਅਸੀਂ ਆਪਣੇ ਇਸ ਵਲੌਗ the and. ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਵਲੌਗ ਵਧੀਆ ਲੱਗਦੇ ਆ, ਘਰੇਲੂ ਵਲੌਗ ਹੁੰਦੇ ਆ, ਤੂੰ ਵੀ ਕਦੀ ਕਹਿ ਦਿਆ ਕਰ ਇਹ ਔਲਾਦਾਂ ਜਿਹੜੀਆਂ ਨਾ।
ਮੈਨੂੰ ਖਾਣ ਤੋਂ।
ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਲਾਈਕ ਜ਼ਰੂਰ ਕਰ ਦਿਆ ਕਰੋ ਪਲੀਜ਼। ਬਾਏ ਬਾਏ ਜੀ ਸਾਰਿਆਂ ਨੂੰ।